ਮਾਪਿਆਂ ਨੇ ਚਾਵਾਂ ਨਾਲ ਆਪਣਾ ਲਾਡਾਂ ਨਾਲ ਪਾਲਿਆ ਪੁੱਤ ਕੈਨੇਡਾ ਦੀ ਧਰਤੀ ਤੇ ਭੇਜਿਆ ਤਾਂ ਕਿ ਉਹ ਉੱਥੇ ਕਮਾਈ ਕਰਕੇ ਉਹਨਾਂ ਦੀ ਜ਼ਿੰਦਗੀ ਨੂੰ ਸੌਖੀ ਬਣਾ ਸਕੇ, ਪਰ ਪੁੱਤਰ ਦੀ ਭੇਦ ਭਰੇ ਹਾਲਾਤਾਂ 'ਚ ਹੋਈ ਮੌਤ ਨੇ ਪਰਿਵਾਰ ਨੂੰ ਤੋੜ ਕੇ ਰੱਖ ਦਿੱਤਾ ਹੈ ਤੇ ਪਰਿਵਾਰ ਹੁਣ Bhagwant mann ਸਰਕਾਰ ਤੋਂ ਮ੍ਰਿਤਕ ਨੌਜਵਾਨ ਦੀ ਲਾਸ਼ ਭਾਰਤ ਲਿਆਉਣ ਦੀ ਮੰਗ ਕਰ ਰਿਹਾ ਹੈ। ਦਰਅਸਲ ਕਰਨ ਸਿੰਘ ਮਸੋਨ ਕੈਨੇਡਾ ਅੱਠ ਸਾਲ ਪਹਿਲਾਂ ਗਿਆ ਸੀ ਤੇ ਅੱਠ ਜਨਵਰੀ ਨੂੰ ਉਸਨੇ ਵਾਪਸ ਪੰਜਾਬ ਆਉਣਾ ਸੀ, ਪਰ ਤੀਹ ਦਸੰਬਰ ਨੂੰ ਉਸਦੀ ਮੌਤ ਦੀ ਖਬਰ ਨੇ ਸਾਰੇ ਪਰਿਵਾਰ ਨੂੰ ਦੁੱਖਾਂ ਵਿੱਚ ਪਾ ਦਿੱਤਾ ਹੈ।
ਪੰਜ ਸਾਲ ਹੋ ਗਏ ਮੇਰੇ ਪੁੱਤ ਨੂੰ ਗਏ ਨੂੰ। ਸਾਨੂੰ ਤਾਂ ਆਏਂ ਸੀ ਉਹਨੇ ਆਉਣਾ, ਦਸ ਤਰੀਕ ਨੂੰ ਟਿਕਟ ਬੁੱਕ ਸੀ, ਪਰ ਅਸੀਂ ਤਾਂ ਉਹਦੀ ਆਉਣ ਦੀਆਂ ਤਿਆਰੀਆਂ ਕਰੀ ਜਾਂਦੇ ਸੀ। ਅਸੀਂ ਘਰ ਆਏ ਸਜਾਵਾਂਗੇ ਸਜਾਵਾਂਗੇ, ਇੱਕੋ ਦਮ ਸਾਨੂੰ ਖਬਰ ਆਈ ਮੇਰਾ ਪੁੱਤ ਹੈ ਨਹੀਂ। ਸਾਡੇ ਭੁੱਖਿਆਂ ਤੋਂ ਦੇ ਕੇ ਰੱਬ ਨੇ ਖੋਹ ਲਿਆ। ਅਸੀਂ ਮੇਰੇ ਪੁੱਤ ਦੀ ਭੁੱਖ 'ਚ ਬੈਠੇ ਹਾਂ। ਹੁਣ ਵੀ ਤਰਸੀ ਜਾਂਦੇ ਹਾਂ ਵੀ ਉਹ ਮੇਰੇ ਕੋਲੇ ਕਰ ਦੇਣਾ।
ਮੰਦਭਾਗੀ ਖਬਰ।
ਬਸ ਕਹਿਣਾ ਤਾਂ ਇਹੀ ਚਾਹੁੰਦੇ ਮਾਨ ਸਰਕਾਰ ਨੂੰ ਵੀ ਸਾਡਾ ਮੇਰਾ ਭਾਣਜਾ ਜੀ ਜਿਹਦੀ ਡੈਥ ਹੋ ਗਈ ਕੈਨੇਡਾ ਦੇ ਵਿੱਚ, ਵੀ ਉਹ ਅੱਜ ਉੱਥੇ ਬਿਆਲੀ ਹਜ਼ਾਰ ਡਾਲਰ ਰੁਪਈਆ ਮੰਗਦੇ ਪਏ ਆ, ਸਾਡੇ ਕੋਲ ਕੁਛ ਵੀ ਨਹੀਂ। ਵੀ ਸਾਡੀ ਭਾਣਜੇ ਦੀ ਇੱਥੇ ਲਾਸ਼ ਮੰਗਾਈ ਜਾਵੇ। ਬਸ ਸਾਡੀ ਬੇਨਤੀ ਇਹੀ ਹੈ ਵੀ ਅਸੀਂ ਉਹਦਾ ਮੂੰਹ ਦੇਖ ਲਈਏ ਜਾਂਦੇ ਹੋਏ ਦਾ। ਸਾਡੇ ਕੋਲ ਕੋਈ ਬਿਆਨ ਨਹੀਂ ਅੱਜ ਵੀ ਅਸੀਂ ਆਪਦੇ ਭਾਣਜੇ ਨੂੰ, ਮੇਰਾ ਜੀਜਾ ਜੀ ਨੂੰ, ਮੇਰੀ ਭੈਣ ਨੂੰ, ਮੇਰਾ ਪੁੱਤ, ਉਹਨਾਂ ਨੂੰ ਪੁੱਤ ਮਿਲ ਜੇ ਬਸ। ਵੀ ਜੋ ਕੁਛ ਹੋਇਆ ਉਹ ਪਤਾ ਨਹੀਂ ਕਿਵੇਂ ਕੀ ਹੋਇਆ ਕੀ ਨਹੀਂ ਹੋਇਆ, ਹਜੇ ਤੱਕ ਸਾਡੇ ਕੋਲ ਕੋਈ ਬਿਆਨ ਨਹੀਂ ਆਇਆ ਉਹਨਾਂ ਦੀ ਸਰਕਾਰਾਂ ਦਾ, ਨਾ ਕੋਈ ਫੋਨ ਆਇਆ ਉਹ ਸਰਕਾਰ ਦਾ, ਸਾਨੂੰ ਪਤਾ ਨਹੀਂ। ਸਾਨੂੰ ਤਾਂ ਇੱਕ ਇੰਨੀ ਕੋਲ ਆਈ ਹੈ ਵੀ ਮੁੰਡੇ ਦੀ ਡੈਥ ਹੋ ਗਈ, ਕਿਉਂ ਹੋਈ, ਕਿਸ ਵਾਸਤੇ ਹੋਈ, ਇਹ ਸਾਨੂੰ ਹਜੇ ਤੱਕ ਕੁਛ ਵੀ ਨਹੀਂ ਪਤਾ ਲੱਗਿਆ। ਦੋ ਮੁੰਡੇ ਸੀ, ਇੱਕ ਬਠਿੰਡੇ ਦਾ, ਇੱਕ ਸਾਡਾ ਭਾਂਜਾ ਇੱਥੋਂ ਗਿੱਦੜਬਾਹੇ ਦਾ, ਮੁਕਤਸਰ ਜ਼ਿਲ੍ਹਾ ਦੇ ਵਿੱਚੋਂ।
ਕਿੰਨੇ ਕੁ ਸਾਲ ਪਹਿਲਾਂ ਗਿਆ ਸੀ ਔਰ ਕਿਸ ਤਰ੍ਹਾਂ ਭੇਜਿਆ ਸੀ ਤੁਸੀਂ?
ਦੋ ਹਜ਼ਾਰ ਉੱਨੀ ਦੇ ਵਿੱਚ, ਉੱਨੀ ਦੇ ਵਿੱਚ ਜੀ ਨਾ, ਦੋ ਹਜ਼ਾਰ ਉੱਨੀ ਦੇ ਵਿੱਚ ਗਿਆ ਹੋਇਆ ਸੀ, ਅੱਜ ਪੰਜ ਸਾਲ ਹੋ ਗਏ ਉਹਨੂੰ। ਅਤੇ ਸਿਰਫ ਵੀਡੀਓ ਕਾਲ ਹੀ ਕੀਤੀ ਆ, ਉਹ ਕੀਤੀ ਆ, ਅਜੇ ਤੱਕ ਉਹਨੂੰ ਮਿਲੇ ਨਹੀਂ। ਉਹਨੇ ਅੱਠ ਤਰੀਕ ਨੂੰ ਇੱਥੇ ਆਉਣਾ ਸੀ, ਉਹਦੀ ਫਲਾਈਟ ਬੁੱਕ ਸੀ ਅੱਠ ਤਰੀਕ ਦੀ। ਅੱਠ ਤਰੀਕ ਤੋਂ ਉਹਨੇ ਆਉਣਾ ਸੀ ਅਤੇ ਜਦੋਂ ਉਹਨਾਂ ਫੋਨ ਆਇਆ ਸਿਰਫ ਉਹਦੇ ਨਾਲ ਵੀ ਆਹ ਧੱਕਾ ਹੋਇਆ ਜਾਂ ਕੀ ਹੋਇਆ, ਰੱਬ ਜਾਣਦੇ ਕੀ ਆ। ਉਹਨਾਂ ਨੇ ਬਸ ਸਾਨੂੰ ਇੱਕ ਬੇਨਤੀ ਹੈ, ਸਿਰਫ ਅਸੀਂ ਹੱਥ ਅੱਡ ਕੇ ਕਹਿੰਦੇ ਹਾਂ ਵੀ ਸਾਡੇ ਬੱਚੇ ਦੀ ਲਾਸ਼ ਇੱਥੇ ਆਈ, ਇੱਥੇ ਆ ਜੇ ਗਿੱਦੜਬਾਹੇ ਸਾਡੇ ਕੋਲ, ਅਸੀਂ ਉਹਦਾ ਮੂੰਹ ਦੇਖ ਲਈਏ ਜਾਂਦੇ ਹੋਏ ਦਾ। ਨਹੀਂ ਸਾਡਾ ਕੋਈ ਬੁਰਾ ਹਾਲ ਆ ਸਾਡਾ ਜਮਾਂ।
ਅ, ਸਰ ਮੈਨੂੰ ਪਤਾ ਚੱਲਿਆ ਕਿ ਅੱਜ ਕਿ ਅ, ਇਹਨਾਂ ਦਾ ਬੇਟਾ ਉੱਥੇ ਐਕਸਪਾਇਰ ਹੋ ਗਿਆ ਤੇ ਜਿਹਦੀ ਬਾਡੀ ਮੰਗਵਾਉਣ ਵਾਸਤੇ ਉੱਥੇ ਬਿਆਲੀ ਹਜ਼ਾਰ ਡਾਲਰ, ਜੋ ਇੰਡੀਆ ਦੀ ਕਰੰਸੀ ਹਿਸਾਬ ਨਾਲ ਸਤਾਈ ਲੱਖ ਰੁਪਏ ਮੰਗ ਰਹੇ। ਅ, ਇੱਕ ਜਿਸ ਹਿਸਾਬ ਨਾਲ ਮਾਂ ਤੇ ਬਾਕੀ ਜਿਹੜਾ ਸਾਰਾ ਪਰਿਵਾਰ ਰੋ ਰਿਹਾ ਆਦੇ ਬੱਚੇ ਨੂੰ ਆਖਰੀ ਵਾਰ ਦੇਖਣ ਵਾਸਤੇ, ਉਹਦੇ ਵਾਸਤੇ ਅਸੀਂ ਪੰਜ ਲੱਖ ਰੁਪਏ ਅਸੀਂ ਇਕੱਠਾ ਕਰਕੇ ਦਾਨ ਇਹਨਾਂ ਨੂੰ ਕਰ ਰਹੇ ਹਾਂ ਤਾਂ ਕਿ ਆਪਾਂ ਉਹਦੀ ਬਾਡੀ ਮੰਗਵਾ ਸਕੀਏ। ਇਹੀ ਰਿਕੁਐਸਟ ਹੈ ਬਾਕੀ ਸਾਰਿਆਂ ਨੂੰ, ਪਲੀਜ਼ ਵੱਧ ਤੋਂ ਵੱਧ ਅੱਗੇ ਆ ਕੇ। ਪੰਜ ਲੱਖ ਰੁਪਈਆ ਸਾਡੇ ਵੱਲੋਂ ਹੈ ਤੇ ਬਾਕੀ ਜਿੰਨੇ ਵੀ ਹੋਰ ਵੱਧ ਤੋਂ ਵੱਧ ਹੋਰ ਬੰਦੇ ਅੱਗੇ ਆਓ ਤਾਂ ਕਿ ਆਪਾਂ ਜਿਹੜੇ ਮਾਤਾ ਜੀ ਨੂੰ ਇੱਕ ਵਾਰ ਲਾਸਟ ਟਾਈਮ ਉਹਨਾਂ ਦਾ ਬੇਟੇ ਦਾ ਮੂੰਹ ਦਿਖਾ ਸਕੀਏ ਤੇ ਬੋਡੀ ਨੂੰ ਇੱਥੇ ਆਪਾਂ ਇੰਡੀਆ 'ਚ ਬੁਲਾ ਸਕੀਏ। ਤਾਂ ਕਰਕੇ ਬਾਕੀ ਸਭ ਦੇ ਮੂਹਰੇ ਵੱਧ ਤੋਂ ਹੱਥ ਜੋੜ ਕੇ ਬੇਨਤੀ ਹੈ, ਪਲੀਜ਼ ਵੱਧ ਤੋਂ ਵੱਧ ਅੱਗੇ ਆ ਕੇ ਇਹਦੀ ਇਸ ਪਰਿਵਾਰ ਦੀ ਹੈਲਪ ਕੀਤੀ ਜਾਵੇ ਤਾਂ ਕਿ ਆਪਾਂ ਜਲਦੀ ਤੋਂ ਜਲਦੀ ਸਾਰੇ ਪਰਿਵਾਰ ਨੂੰ ਬੁਲਾ, ਇਹਦਾ ਬੱਚੇ ਨੂੰ ਉੱਥੋਂ ਬੁਲਾ ਕੇ ਪਰਿਵਾਰ ਨਾਲ ਮਿਲਵਾ ਸਕੀਏ।